ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰਿ ਰਾਸ ਮੇਰੀ ਮਨ ਵਣਜਾਰਾ, ਹਰਿ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹਰਿ ਹਰਿ ਨਿਤ ਜਪਿਓ ਜੀਉ, ਲਾਹਾ ਖਟਿਓ ਦਿਹਾੜੀ। ਇਹ ਧਨ ਤਿਨਾ ਮਿਲਿਆ, ਜਿਨ ਹਰਿ ਆਪੇ ਭਾਣਾ। ਕਹਿ ਨਾਨਕ ਹਰਿ ਰਾਸ ਮੇਰੀ, ਮਨ ਹੋਆ ਵਣਜਾਰਾ। ਕਹਿ ਨਾਨਕ ਹਰਿ ਰਾਸ ਮੇਰੀ, ਮਨ ਹੋਆ ਵਣਜਾਰਾ। ਗਰੀਬ ਨਵਾਜ਼ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਮੁਬਾਰਕ ਗੋਦ ਵਿੱਚ ਸੁਭਾਇਮਾਨ ਸਤ ਸੰਗੀ ਜਨੋ, ਵੱਡ ਭਾਗੇ ਹਾਂ। ਸੰਤ ਜਨਾ ਮਿਲ ਹਰਿ ਜਸ ਗਾਇਓ। ਸਤਿਗੁਰੂ ਜੀ ਦੀ ਗੋਦ ਵਿੱਚ ਬੈਠ ਕੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਆਪ ਜੀ ਨੇ ਗੁਰਮੁਖ ਪਿਆਰਿਆਂ ਪਾਸੋਂ ਰੱਬੀ ਬਾਣੀ ਦਾ ਕੀਰਤਨ ਸਰਵਣ ਕੀਤਾ। ਸਤਿਗੁਰ ਦਾਤਾ ਕਿਰਪਾ ਕਰੇ, ਗਾਵੇ ਸੁਣੇ ਬਚਨ ਸਾਡੇ ਹਿਰਦੇ ਦਾ ਸ਼ਿੰਗਾਰ ਬਣ ਜਾਣ ਤੇ ਬਚਨਾਂ ਅਨੁਸਾਰ ਸਾਨੂੰ ਜੀਵਨ ਜਿਉਣ ਦੀ ਜਾਚ ਆ ਜਾਏ, ਸਾਨੂੰ ਸਮਝ ਆ ਜਾਏ। ਬਚਨ ਗੁਰੂ ਜੋ ਪੂਰਾ ਕਹਿਓ, ਮੈਂ ਛੀਕ ਗਾਂਠਰੀ ਬਾਧਾ।
ਗੁਰੂ ਦਾ ਬਚਨ ਪੱਲੇ ਨਾਲ ਬੰਨ੍ਹਣ ਵਾਲਾ ਹੁੰਦਾ ਹੈ। ਜਿਹੜਾ ਮਨੁੱਖ ਗੁਰੂ ਦੇ ਬਚਨ ਨੂੰ ਆਪਣੇ ਪੱਲੇ ਨਾਲ ਨਹੀਂ ਬੰਨ੍ਹਦਾ, ਜ਼ਿੰਦਗੀ ਦੇ ਵਿੱਚ ਖੁਆਰ ਹੁੰਦਾ ਹੈ। ਤੇ ਜਿਹੜਾ ਗੁਰੂ ਦੇ ਬਚਨ ਨੂੰ ਆਪਣੇ ਹਿਰਦੇ ਰੂਪੀ ਪੱਲੇ ਨਾਲ ਬੰਨ੍ਹ ਕੇ ਉਹਦੇ ਅਨੁਸਾਰ ਜੀਵਨ ਜਿਉਂਦਾ, ਸਤਿਗੁਰੂ ਜੀ ਕਹਿੰਦੇ ਆਪਣੇ ਜੀਵਨ ਨੂੰ ਸਵਾਰ ਲੈਂਦਾ। ਫਿਰ ਉਹ ਸਵਾਰਿਆ ਹੋਇਆ ਆਪਣੇ ਆਪ ਨੂੰ ਹੀ ਨਿਰੰਕਾਰ ਨੂੰ ਮਿਲਦਾ। ਸਤਿਗੁਰੂ ਜੀ ਵੀ ਕਹਿੰਦੇ ਆ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹਿ, ਸਭ ਜਗ ਤੇਰਾ ਹੋਏ। ਇਹਦੇ ਲਈ ਸਭ ਤੋਂ ਜ਼ਰੂਰੀ ਹੈ ਆਪਣੇ ਆਪ ਨੂੰ ਸਵਾਰਨਾ। ਲੱਕੜੀ ਭਾਵੇਂ ਜੰਗਲ ਵਿੱਚ ਨਹੀਂ ਸਵਾਰੀ ਜਾਂਦੀ, ਵੱਢੀ ਉੱਥੋਂ ਜ਼ਰੂਰ ਜਾਂਦੀ ਹੈ। ਸੋਨਾ ਲੱਭਿਆ ਕਿਤੋਂ ਹੋਰ ਜਾਂਦਾ ਹੈ, ਸਵਾਰਿਆ ਕਿਤੇ ਹੋਰ ਜਾਂਦਾ ਹੈ। ਬਸ ਇਹੀ ਕਹਾਣੀ ਹੈ, ਜਨਮ ਤੇਰਾ ਭਾਵੇਂ ਸੰਸਾਰ ਵਿੱਚ ਹੋਇਆ, ਪਰ ਗੁਰੂ ਧਰਮ ਦੀ ਦੁਨੀਆ ਦੇ ਅੰਦਰ ਜਦੋਂ ਤੂੰ ਗੁਰੂ ਨੂੰ ਮਿਲਦਾ, ਗੁਰੂ ਕੋਲ ਆ ਕੇ ਗੁਰੂ ਤੈਨੂੰ ਸਵਾਰ ਦਿੰਦਾ। ਸੋ ਸਤਿਗੁਰੂ ਜੀ ਨੇ ਕਿਰਪਾ ਕੀਤੀ। ਚੱਲ ਰਹੀ Anand Sahib ਦੀ ਵਿਚਾਰ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ, ਉਸ ਦੀ 31 ਨੰਬਰ ਪੌੜੀ ਦੀ ਵਿਚਾਰ ਆਪਾਂ ਸਾਂਝੀ ਕਰਨੀ ਹੈ। ਆਓ ਵਿਚਾਰ ਨੂੰ ਆਰੰਭਣ ਤੋਂ ਪਹਿਲਾਂ ਸਾਹਿਬਾਂ ਦੇ ਚਰਨਾਂ 'ਚ ਸੀਸ ਨਿਵਾਈਏ। ਪਿਆਰ, ਸਤਿਕਾਰ ਅਤੇ ਅਦਬ ਦੇ ਨਾਲ ਦੋਵੇਂ ਹੱਥ ਜੋੜ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਨੂੰ ਆਰੰਭਣ ਤੋਂ ਪਹਿਲਾਂ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਨੀ ਚਾਹੁੰਦਾ। ਵੇਖੋ, ਇਹ ਤਾਂ ਸਾਨੂੰ ਪਤਾ ਹੈ ਬਾਣੀ ਸਮੁੰਦਰ ਹੈ, ਤੇ ਇਸ ਸਮੁੰਦਰ ਦੇ ਅੰਦਰ ਜਿਹੜਾ ਗਹਿਰਾ ਉਤਰਦਾ ਹੈ ਉਤਨੇ ਹੀ ਮਾਣਕ ਮੋਤੀ ਪ੍ਰਾਪਤ ਕਰਦਾ ਹੈ। ਕਦੀ ਤੁਸੀਂ ਵੇਖਿਓ, ਸਮੁੰਦਰਾਂ ਦੇ ਕੰਢੇ ਲੋਕ ਬਹੁਤ ਹੁੰਦੇ ਆ। ਕੋਈ ਸੂਰਜ ਦੀ ਤਪਸ਼ ਨੂੰ ਮਾਣ ਰਿਹਾ ਹੁੰਦਾ ਹੈ, ਕੋਈ ਰੇਤ ਉੱਤੇ ਪਿਆ ਉਸ ਰੇਤ ਦੇ ਆਨੰਦ ਨੂੰ ਮਾਣ ਰਿਹਾ ਹੁੰਦਾ ਹੈ, ਕੋਈ ਪਾਣੀ ਦੇ ਅੰਦਰ ਸਮੁੰਦਰ ਵਿੱਚ ਵੜ ਕੇ ਉਸ ਪਾਣੀ ਦੇ ਆਨੰਦ ਲੈ ਰਿਹਾ ਹੁੰਦਾ ਹੈ। ਇੱਕ ਗੱਲ ਸਮਝ ਵਿੱਚ ਪਈ ਇਹਨਾਂ ਨੂੰ ਵੇਖਦੇ, ਇਹ ਇਕੱਲੇ ਕੰਢੇ ਵੇਖਣ ਵਾਲੇ ਨੇ। ਕੋਈ ਸਮੁੰਦਰ ਦੇ ਕੰਢਿਆਂ ਤੇ ਬੈਠਾ ਧੁੱਪ ਪਿਆ ਮਾਣਦਾ ਹੈ, ਕੋਈ ਰੇਤ ਦੇ ਉੱਤੇ ਸੁੱਤਾ ਪਿਆ, ਕੋਈ ਥੋੜ੍ਹਾ ਜਿਹਾ ਅਗਾਂਹ ਜਾ ਕੇ ਨਹਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਧੁੱਪ ਸੇਕਣ ਵਾਲਿਆਂ ਨੂੰ, ਰੇਤ ਦੇ ਉੱਤੇ ਪਿਆ ਹੋਇਆਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੁੰਦਾ ਕਿ ਵੀ ਜਿਸ ਸਮੁੰਦਰ ਦੇ ਕੰਢੇ ਪੈ ਕੇ ਆਪਾਂ ਇਹ ਚੀਜ਼ਾਂ ਮਾਣ ਰਹੇ ਹਾਂ, ਜਿਹੜੇ ਉਹ ਵੀ ਲੋਕ ਨੇ ਜਿਹੜੇ ਉਹਦੀ ਗਹਿਰਾਈ ਅੰਦਰ ਜਾ ਕੇ, ਲੰਮਾ ਸਮਾਂ ਉਹਦੇ ਅੰਦਰ ਰਹਿ ਕੇ, ਲੰਬੀ ਡੂੰਘੀ ਅੰਦਰ ਜਾ ਕੇ ਮਾਣਕ ਤੇ ਮੋਤੀ ਲੱਭ ਲਿਆਉਂਦੇ ਨੇ, ਕਿਉਂਕਿ ਸਿੱਪੀਆਂ ਤੇ ਉਹਦੇ ਵਿੱਚ ਹੀ ਨੇ, ਤੇ ਸਿੱਪੀਆਂ ਦੇ ਵਿੱਚ ਮੂੰਹਾਂ ਦੇ ਵਿੱਚੋਂ ਮਾਣਕ ਮੋਤੀ ਉਹੀ ਲੱਭਦੇ ਨੇ ਜਿਹੜੀ ਗਹਿਰਾਈ ਵਿੱਚ ਜਾਂਦੇ ਆ। ਤੇ ਚੇਤੇ ਰੱਖਣਾ, ਆਪਾਂ ਵੀ ਰਹਿੰਦੇ ਸਮੁੰਦਰ ਦੇ ਕੋਲ ਆ, ਪਰ ਅਜੇ ਅਸੀਂ ਸਮੁੰਦਰ ਨੂੰ ਬਾਹਰੀ ਤੌਰ 'ਤੇ ਆਨੰਦ ਹੀ ਮਾਣ ਰਹੇ ਹਾਂ। ਸਮੁੰਦਰ ਦਾ ਬਾਹਰੀ ਤੌਰ 'ਤੇ ਆਨੰਦ ਮਾਣ ਰਹੇ ਹਾਂ, ਆਏ ਹਾਂ, ਮੱਥਾ ਟੇਕਦੇ ਹਾਂ, ਪ੍ਰਸ਼ਾਦ ਲੈਂਦੇ ਹਾਂ ਤੇ ਚਲੇ ਜਾਂਦੇ ਹਾਂ। ਇਹਨੂੰ ਕਹਿੰਦੇ ਬਾਹਰੀ ਤੌਰ 'ਤੇ ਆਨੰਦ ਮਾਣਨਾ। ਪਰ ਇੱਕ ਉਹ ਨੇ ਸਾਧ ਸੰਗਤ ਜਿਹੜੇ ਗਹਿਰਾ ਉਤਰਨਾ ਚਾਹੁੰਦੇ ਆ, ਜਿਹੜੇ ਆਪਣੇ ਮਨ ਨੂੰ ਬਣਾ ਕੇ ਵਣਜਾਰਾ ਆਏ ਹੁੰਦੇ ਆ, ਤੇ ਆਪਣੇ ਮਨ ਨੂੰ ਵਣਜਾਰਾ ਬਣਾ ਕੇ ਇਹ ਕੋਸ਼ਿਸ਼ ਕਰਦੇ ਆ ਮੇਰੀ ਰਾਸ ਅਸਲ ਵਿੱਚ ਉੱਥੇ ਪਈ ਹੈ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੈਨੂੰ ਵਿਖਾਉਣਾ ਚਾਹੁੰਦੇ ਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਤਾ ਕੀ ਕਹਿੰਦੇ ਆ? ਬੰਦਿਆ, ਰੱਬ ਨੇ ਤੈਨੂੰ ਵਣਜਾਰਾ ਬਣਾਇਆ। ਹਰੇਕ ਬੰਦਾ ਵਣਜਾਰਾ ਹੈ, ਭਾਵ ਵਪਾਰੀ ਹੈ। ਵਣਜਾਰੇ ਦਾ ਅਰਥ ਹੁੰਦਾ ਜੀ ਵਣਜ ਕਰਨ ਵਾਲਾ, ਵਪਾਰੀ। ਵਪਾਰੀ ਦਾ ਕੰਮ ਹੁੰਦਾ ਵਪਾਰ ਕਰਨਾ। ਕਦੇ ਵੀ ਵਪਾਰ ਇਸ ਤਰ੍ਹਾਂ ਨਹੀਂ ਹੁੰਦਾ ਕਿ ਵੀ ਇੱਕ ਚੀਜ਼ ਲੈ ਲਈ ਤੇ ਉਹਦੇ ਬਦਲੇ ਤੂੰ ਕੁਝ ਨਾ ਦਵੇਂ ਤੇ ਵਪਾਰ ਹੋ ਗਿਆ। ਵਪਾਰੀ ਅਸਲ ਵਿੱਚ ਕੀ ਕਰਦਾ ਹੈ? ਜੇ ਉਹਨੇ ਕੋਈ ਚੀਜ਼ ਵੇਚੀ ਹੈ ਤੇ ਉਹਦੇ ਬਦਲੇ ਉਹਨੇ ਕੁਝ ਖਰੀਦਿਆ ਵੀ ਹੈ, ਉਹਨੇ ਕੁਝ ਲਿਆ ਵੀ ਹੈ। ਇਹ ਨਹੀਂ ਉਹਨੇ ਇਕੱਲੀ ਚੀਜ਼ ਦੇ ਦਿੱਤੀ ਤੇ ਉਹਨੇ ਕੁਝ ਲਿਆ ਨਹੀਂ। ਅਸਲ ਵਪਾਰੀ ਉਹੀ ਹੋਇਆ ਕਰਦਾ ਹੈ ਜਿਹੜਾ ਕੁਝ ਦੇ ਕੇ ਕੁਝ ਲੈ ਰਿਹਾ ਹੈ, ਉਹਨੂੰ ਕਹਿੰਦੇ ਵਪਾਰੀ, ਵਪਾਰ ਕਰਨ ਵਾਲਾ। ਬੰਦਾ ਵੀ ਸੰਸਾਰ ਦੇ ਉੱਤੇ ਇੱਕ ਵਪਾਰੀ ਦੀ ਤਰ੍ਹਾਂ ਹੈ, ਇਹਨੇ ਵੀ ਵਪਾਰ ਕਰਨਾ ਹੈ। ਰੱਬ ਨੇ ਇਹਨੂੰ ਦਿੱਤਾ ਬਹੁਤ ਕੁਝ ਹੈ, ਉਹਦੇ ਬਦਲੇ ਇਹਨੇ ਕੀ ਦੇਣਾ ਹੈ, ਇਹ ਹੁਣ ਗੁਰੂ ਇਹਨੂੰ ਸਮਝਾਏਗਾ। ਗੁਰੂ ਤੋਂ ਬਿਨਾਂ ਇਸ ਗੱਲ ਦੀ ਸਮਝ ਨਹੀਂ ਲੱਗਣੀ। ਹਾਂ, ਜੋ ਇਹ ਗੁਰੂ ਨੂੰ ਦੇਣਾ ਚਾਹੁੰਦਾ ਨਾ, ਅਸਲ ਵਿੱਚ ਗੁਰੂ ਉਹ ਚੀਜ਼ ਲੈਣੀ ਨਹੀਂ ਚਾਹੁੰਦਾ ਜੋ ਚੀਜ਼ ਇਹ ਦੇਣੀ ਚਾਹੁੰਦਾ। ਰੱਬ ਨੇ ਇਹਨੂੰ ਸਵਾਸ ਦਿੱਤੇ ਆ, ਵਪਾਰੀ ਤੇ ਬਣਾਇਆ, ਪਰ ਇਸ ਵਪਾਰੀ ਨੂੰ ਸਵਾਸ ਦਿੱਤੇ ਆ। ਕਿੱਡੀ ਵੱਡੀ ਸਤਿਗੁਰੂ ਜੀ ਨੇ ਇਹਨੂੰ ਰਾਸ ਦਿੱਤੀ ਹੈ, ਕਿੱਡੀ ਵੱਡੀ ਸਤਿਗੁਰੂ ਜੀ ਨੇ ਇਹਨੂੰ ਪੂੰਜੀ ਦਿੱਤੀ ਹੈ। ਹੁਣ ਅੱਗੋਂ ਇਹ ਕੀ ਉਹਦੇ ਬਦਲੇ ਇਹਨੂੰ ਦੇ ਰਿਹਾ? ਗੱਲ ਇੰਨੀ ਕੁ ਵੇਖਣ ਵਾਲੀ ਹੈ, ਵਪਾਰੀ ਤਾਂ ਹੈ ਪਰ ਵਪਾਰ ਕਰ ਕਿਹੋ ਜਿਹਾ ਰਿਹਾ, ਇਹ ਗੱਲ ਸਮਝਣ ਵਾਲੀ ਹੈ। ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਹੈ। ਸਤਿਗੁਰੂ ਜੀ ਕਹਿੰਦੇ, ਪਹਿਲੀ ਗੱਲ, ਵਪਾਰੀ ਉਹ ਨਾ ਹੋਵੇ ਜਿਹਨੂੰ ਵਪਾਰ ਕਰਨਾ ਹੀ ਨਾ ਆਉਂਦਾ ਹੋਵੇ। ਵਪਾਰੀ ਉਹ ਹੋਵੇ ਜਿਹਨੂੰ ਵਪਾਰ ਕਰਨਾ ਹੋਵੇ, ਤੇ ਵਪਾਰੀ ਉਹ ਹੋਵੇ ਜਿਹੜਾ ਸੱਚ ਦਾ ਵਪਾਰ ਕਰਦਾ ਹੋਵੇ, ਝੂਠ ਦਾ ਨਹੀਂ। ਸੰਸਾਰ ਦੇ ਅੰਦਰ ਵਪਾਰੀ ਨੇ, ਪਰ ਝੂਠ ਦੇ ਵਪਾਰੀ ਬੜੇ ਨੇ। ਸੱਚ ਦਾ ਵਪਾਰੀ ਉਹ ਕਿਹਾ ਜਾਂਦਾ ਹੈ ਜਿਹੜਾ ਅਸਲ ਵਿੱਚ ਸੱਚ ਦਾ ਵਪਾਰ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਆ, ਸਾਚੇ ਨਾਮ ਕੇ ਵਪਾਰੀ, ਵਪਾਰੀ ਹੋਵੇ ਸੱਚੇ ਨਾਮ ਦਾ। ਸਤਿਗੁਰੂ ਜੀ ਦੀ ਬਾਣੀ ਵਿੱਚ ਇੱਕ ਬਚਨ ਆਉਂਦਾ ਬੜਾ ਪਿਆਰਾ, ਕਿਨਹੀ ਵਣਜਿਆ ਕਾਂਸ਼ੀ ਤਾਂਬਾ। ਬੜਾ ਪਿਆਰਾ ਬਚਨ ਹੈ, ਤੁਸੀਂ ਗਾਹੇ ਗਾਹੇ ਬਾਣੀ ਵਿੱਚ ਪੜ੍ਹਦੇ ਹੋਵੋਗੇ। ਕਿਨਹੀ ਵਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਆਨੇ ਸਭ ਦੁਨਿਆਵੀ ਵਣਜ ਕਰਨ ਵਾਲੇ ਵਪਾਰੀ, ਕਿਸੇ ਨੇ ਆਹ ਕੁਝ ਖੱਟਿਆ, ਕਿਸੇ ਨੇ ਲੌਂਗ, ਕਿਸੇ ਨੇ ਕੁਝ। ਸਤਿਗੁਰੂ ਜੀ ਕਹਿੰਦੇ, ਕਿਨਹੀ ਵਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ। ਆਸਨ ਸੱਚ ਦੇ ਵਪਾਰੀ। ਦੁਨਿਆਵੀ ਕਾਰ ਕਰਕੇ ਵਪਾਰੀ ਚਲਾ ਜਾਂਦਾ ਹੈ, ਪਰ ਚੇਤੇ ਰੱਖਣਾ, ਸੱਚ ਦਾ ਵਪਾਰ ਕਰਨ ਵਾਲਾ ਕੋਈ ਵਪਾਰੀ ਵਿਰਲਾ ਹੁੰਦਾ ਹੈ। ਸੰਤੋ ਵਣਜਿਆ ਨਾਮ ਗੋਬਿੰਦ ਕਾ, ਦਰਗਹਿ ਨਿਭਗੀ ਖੇਪ ਹਮਾਰੀ। ਉਹਦੇ ਨਾਲ ਕੀ ਹੁੰਦਾ ਹੈ? ਵੇਖੋ, ਸੰਸਾਰ ਦੇ ਅੰਦਰ ਸੰਸਾਰੀ ਚੀਜ਼ਾਂ ਵੇਚ ਕੇ ਵਪਾਰ ਕੁਝ ਸਮੇਂ ਚੱਲ ਸਕਦਾ ਹੈ। ਬੰਦਾ ਖਤਮ ਹੋ ਗਿਆ, ਉਹਦਾ ਵਪਾਰ ਉਹਦੇ ਨਾਲ ਚਲਾ ਜਾਂਦਾ ਹੈ, ਖਤਮ ਹੋ ਗਿਆ। ਪਰ ਜਿਹੜਾ ਨਾਮ ਗੋਬਿੰਦ ਦਾ ਹੈ, ਇਹ ਇਹੋ ਜਿਹਾ ਵਪਾਰ ਹੈ, ਤੂੰ ਮਰ ਜਾਏ, ਸਰੀਰ ਮਿੱਟੀ ਹੋ ਜਾਏ, ਅੰਤ ਤੱਕ ਸਤਿਗੁਰੂ ਜੀ ਕਹਿੰਦੇ ਵਪਾਰ ਤੇਰੇ ਨਾਲ ਹੀ ਰਹਿਣਾ, ਇਹ ਵਪਾਰ ਖਤਮ ਥੋੜਾ ਹੋਣਾ। ਸੰਤੋ ਵਣਜਿਆ ਨਾਮ ਗੋਬਿੰਦ ਕਾ। ਤੇ ਇਸੇ ਨੂੰ ਅਗਾਂਹ ਸਤਿਗੁਰੂ ਜੀ ਦੀ ਬਾਣੀ ਪਈ ਤਾਂ ਕੀ ਕਹਿੰਦੀ ਹੈ? ਵਣਜ ਕਰੋ ਵਣਜਾਰਿਓ। ਵੇਖੋ, ਵਣਜ ਹੀ ਕਰਨੀ ਆ, ਵਪਾਰ ਹੀ ਕਰਨਾ। ਤੇ ਸਤਿਗੁਰੂ ਜੀ ਕਹਿੰਦੇ, ਝੂਠ ਵਾਲਾ ਵਪਾਰ ਕਿਉਂ ਕਰਦਾ? ਝੂਠ ਵਾਲਾ ਵਪਾਰ ਨਾ ਕਰ। ਜਿਹੋ ਜਿਹਾ ਤੂੰ ਵਪਾਰ ਕਰਦਾ, ਉਹ ਵਪਾਰ ਨਹੀਂ। ਵਣਜ ਕਰੋ ਵਣਜਾਰਿਓ, ਵਖਰ ਲੇਹੋ ਸੰਭਾਲ। ਜੇ ਤੂੰ ਕਿਸੇ ਚੀਜ਼ ਦੀ ਸੰਭਾਲ ਹੀ ਕਰਨੀ ਹੈ ਤੇ ਉਸ ਵਖਰ ਦੀ ਸੰਭਾਲ ਕਰ। ਕਿਹੜੀ? ਵਖਰ ਲੇਹੋ ਸੰਭਾਲ, ਐਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਹੁਣ ਬੰਦਾ ਸੋਚਦਾ, ਜੋ ਕੁਝ ਮੈਂ ਖੱਟਿਆ ਨਾ, ਆ ਦੁਨੀਆ ਦੀ ਧਨ, ਆ ਦੌਲਤ, ਆ ਮਾਇਆ, ਜੋ ਕੁਝ ਮੈਂ ਬਣਾਇਆ, ਇਹ ਸਾਰਾ ਕੁਝ ਮੇਰੇ ਨਾਲ ਚੱਲੇਗਾ। ਇਹ ਸਭ ਝੂਠ ਹੈ। ਸਤਿਗੁਰੂ ਜੀ ਕਹਿੰਦੇ, ਵੇਖੀ ਕਿਤੇ ਝੂਠ ਸਮਗਰੀ ਪੇਖ ਸੱਚ ਕਰ ਜਾਣਿਆ, ਸੱਚ ਨਾ ਕਿਤੇ ਜਾਣ ਕੇ ਬਹਿ ਜੀ। ਇਹ ਜੋ ਕੁਝ ਤੂੰ ਬਣਾਇਆ ਨਾ, ਇਹ ਸੱਚ ਨਹੀਂ ਹੈ, ਇਹ ਝੂਠ ਦੇ ਉੱਤੇ ਖੜਿਆ ਹੋਇਆ। ਧੰਨ ਗੁਰੂ ਨਾਨਕ ਮਹਾਰਾਜ ਦੇਖੋ, ਮੇਰੀ ਮੱਤ ਬੜੀ ਥੋੜ੍ਹੀ ਹੈ ਸਾਧ ਸੰਗਤ, ਹੋ ਸਕਦਾ ਹੈ ਮੇਰੇ ਬੋਲਾਂ ਨਾਲ ਤੁਸੀਂ ਨਾ ਰੀਝ ਪਾਓ। ਗੁਰੂ ਨਾਨਕ ਮਹਾਰਾਜ ਜੀ ਦੀ ਮੱਤ ਬਹੁਤ ਵੱਡੀ ਹੈ। ਮੈਨੂੰ ਆਸ ਹੈ ਕਿ ਵੀ ਸਤਿਗੁਰੂ ਜੀ ਦੇ ਬੋਲਾਂ ਅਨੁਸਾਰ ਤੁਹਾਨੂੰ ਗੱਲ ਸਪਸ਼ਟ ਹੋ ਜਾਏਗੀ। ਇੱਕ ਵਪਾਰੀ ਸੁਲਤਾਨਪੁਰ ਦੀ ਧਰਤੀ ਤੇ ਆਇਆ। ਸੁਲਤਾਨਪੁਰ ਦੀ ਧਰਤੀ ਤੇ ਆਉਂਦਾ ਹੈ। ਧੰਨ ਗੁਰੂ ਨਾਨਕ ਮਹਾਰਾਜ ਜੀ ਮੋਤੀ ਦੀ ਕਾਰ ਪਏ ਕਰਦੇ ਆ। ਸੱਚ ਦਾ ਵਪਾਰੀ ਮੋਤੀ ਦੀ ਕਾਰ ਪਿਆ ਕਰਦਾ ਹੈ ਤੇ ਉਸ ਮੋਤੀ ਦੀ ਕਾਰ ਕਰਨ ਵਾਲੇ ਧੰਨ ਗੁਰੂ ਨਾਨਕ ਮਹਾਰਾਜ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਸੱਚ ਦੀ ਕਾਰ ਕਰਨੀ ਸਿਖਾ ਦਿੱਤੀ। ਪੂਰਾ ਸੁਲਤਾਨਪੁਰ, ਇੱਥੋਂ ਤੱਕ ਕਿ ਦੌਲਤ ਜਿਹੜਾ ਉੱਥੋਂ ਦਾ ਨਵਾਬ ਹੈ, ਉਹ ਵੀ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਗੁਣ ਗਾਉਂਦਾ ਹੈ ਤੇ ਆਪਣੇ ਮੂੰਹੋਂ ਕਹਿੰਦਾ, ਧੰਨ ਗੁਰੂ ਨਾਨਕ ਪਾਤਸ਼ਾਹ, ਤੇਰੇ ਵਰਗਾ ਵਪਾਰ ਨਹੀਂ ਕਿਸੇ ਨੇ ਕੀਤਾ। ਜੇ ਤੂੰ ਵਪਾਰ ਇੱਥੇ ਬਹਿ ਕੇ ਕਰਦਾ ਹੈ, ਉਹ ਸੱਚ ਦਾ ਵਪਾਰ ਕਰਦਾ ਹੈ। ਤੂੰ ਸੱਚ ਤੋਲਣਾ ਦੱਸ ਦਿੱਤਾ, ਤੂੰ ਸੱਚ ਦਾ ਵੱਟਾ ਰੱਖਣਾ ਦੱਸ ਦਿੱਤਾ, ਕਿਵੇਂ ਵੱਟੇ ਸੱਚ ਦੇ ਰੱਖ ਕੇ ਸੱਚ ਤੋਲੀਦਾ। ਇਹ ਗੁਰੂ ਨਾਨਕ ਮਹਾਰਾਜ ਜੀ ਨੇ ਸਿਖਾਇਆ। ਸੋ ਅੱਜ ਸਾਡੀ ਕੌਮ ਦੀ ਬਦਕਿਸਮਤੀ ਹੈ, ਸਾਨੂੰ ਸੱਚ ਤੋਲਣਾ ਹੀ ਨਹੀਂ ਆਇਆ। ਬੈਠੇ ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਹੁੰਨੇ ਆ, ਪਰ ਸੱਚ ਤੋਲਣਾ ਸਾਨੂੰ ਨਹੀਂ ਆਉਂਦਾ। ਉੱਥੇ ਬਹਿ ਕੇ ਵੀ ਆਪਾਂ ਝੂਠ ਦਾ ਕੁਫਰ ਤੋਲੀ ਜਾਂਦੇ ਹੁੰਦੇ ਆ। ਇੱਕ ਵਪਾਰੀ ਆਇਆ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਕੋਲ। ਗੁਰੂ ਨਾਨਕ ਮਹਾਰਾਜ ਜੀ ਦੇ ਕੋਲ ਪੰਡ ਲਾਹ ਕੇ ਰੱਖਦਾ। ਕਹਿਣ ਲੱਗਾ, ਮੈਂ ਬੜੀ ਦੂਰੋਂ ਆਇਆ ਨਵਾਬ ਦੌਲਤ ਖਾਂ ਦੇ ਕੋਲ, ਮੈਂ ਆ ਵਪਾਰ ਕਰਦਾ ਤੇ ਤੁਸੀਂ ਇਸ ਵਪਾਰ ਦੀ ਕੀਮਤ ਮੇਰੇ ਕੋਲੋਂ ਲੈ ਲਓ ਤੇ ਜਿਹੜੀ ਚੀਜ਼ ਮੈਨੂੰ ਚਾਹੀਦੀ ਹੈ ਉਹ ਮੈਨੂੰ ਤੁਸੀਂ ਦੇ ਦਿਓ। ਗੁਰੂ ਨਾਨਕ ਮਹਾਰਾਜ ਜੀ ਹੁਣ ਉਹਨਾਂ ਦਾ ਸਮਝਾਉਣ ਦਾ ਤਰੀਕਾ ਬੜਾ ਕਮਾਲ ਦਾ ਹੈ। ਹੋ ਸਕਦਾ ਸਾਡੀ ਮੱਤ ਉੱਥੋਂ ਤੱਕ ਨਾ ਜਾਵੇ, ਜਾ ਵੀ ਨਹੀਂ ਸਕਣੀ, ਪਹੁੰਚ ਨਹੀਂ ਉੱਥੋਂ ਤੱਕ। ਗੁਰੂ ਨਾਨਕ ਮਹਾਰਾਜ ਜੀ ਨੇ ਵੇਖ ਲਿਆ, ਸਮਝੇਗਾ, ਤਰੀਕਾ ਅਪਣਾਇਆ। ਜਿਸ ਤਰ੍ਹਾਂ ਪਾਂਧੇ ਨੂੰ ਪੱਟੀ ਪੜ੍ਹਾਉਣ ਲਾ ਦਿੱਤਾ ਨਾ ਗੁਰੂ ਨਾਨਕ ਮਹਾਰਾਜ ਜੀ ਨੇ, ਜਿਸ ਤਰ੍ਹਾਂ ਭਾਈ ਸੱਜਣ ਨੂੰ ਵੀ ਪੜ੍ਹਾ ਦਿੱਤਾ ਗੁਰੂ ਨਾਨਕ ਮਹਾਰਾਜ ਜੀ ਨੇ ਸ਼ਬਦ ਦੇ ਰਾਹੀਂ, ਭਾਈ ਕੌਡਾ ਜੀ ਨੂੰ ਸਮਝਾ ਦਿੱਤਾ। ਹੁਣ ਉਹ ਵਪਾਰੀ ਜਿਹੜਾ ਆਇਆ ਹੈ ਨਾ, ਗੁਰੂ ਨਾਨਕ ਮਹਾਰਾਜ ਉਹਨੂੰ ਵੀ ਸਮਝਾਉਣ ਲੱਗੇ ਆ। ਗੁਰੂ ਨਾਨਕ ਮਹਾਰਾਜ ਜੀ ਗਿਣਤੀ ਸ਼ੁਰੂ ਕਰਦੇ ਆ, ਗਿਣਤੀ ਸ਼ੁਰੂ ਕਰਦੇ ਆ ਇੱਕ, ਕਹਿੰਦਾ ਠੀਕ ਹੈ। ਫਿਰ ਸਿੱਧਾ ਗੁਰੂ ਨਾਨਕ ਮਹਾਰਾਜ ਜੀ ਸੱਤ। ਉਹ ਕਹਿੰਦਾ ਹੈ ਕਿ ਵੀ ਕਿਹੋ ਜਿਹਾ ਮੋਦੀ ਖਾਨੇ ਦੇ ਵਿੱਚ ਇਹਨਾਂ ਨੇ ਗਿਣਤੀ ਮਿਣਤੀ ਕਰਨੀ ਵੀ ਇਹਨੂੰ ਨਹੀਂ ਆਉਂਦੀ, ਇਹ ਕਿੱਦਾਂ ਕਾਰ ਸੰਭਾਲਦਾ ਹੋਏਗਾ ਮੋਦੀ ਖਾਨੇ ਦੀ।
ਇਹ ਕਿਸ ਤਰ੍ਹਾਂ, ਇਸ ਤਰ੍ਹਾਂ ਤੇ ਇਹ ਬਰਬਾਦ ਹੋ ਜਾਏਗਾ, ਆਪ ਵੀ ਲੁੱਟਿਆ ਜਾਏਗਾ, ਇਹਦਾ ਘਰ ਵੀ ਲੁੱਟਿਆ ਜਾਏਗਾ। ਇਹਨੇ ਆਪਣਾ ਆਪ ਹੀ ਨਹੀਂ ਲੁਟਾਉਣਾ, ਇਹਨੇ ਦੌਲਤ ਖਾਂ ਦਾ ਮੋਦੀ ਖਾਨਾ ਹੀ ਲੁਟਾ ਕੇ ਰੱਖ ਦੇਣਾ, ਇਹਨੂੰ ਤੇ ਗਿਣਤੀ ਚੰਗੀ ਤਰ੍ਹਾਂ ਨਹੀਂ ਆਉਂਦੀ। ਉਹ ਆਪਣੇ ਮਨ ਵਿੱਚ ਕਹਿੰਦਾ ਕਿ ਵੀ ਇਹ ਕਿਹੋ ਜਿਹਾ ਜਿਹੜਾ ਵਪਾਰੀ ਅੱਗੇ ਬਿਠਾਇਆ, ਇਹਨੂੰ ਤੇ ਗਿਣਤੀ ਚੰਗੀ ਤਰ੍ਹਾਂ ਨਹੀਂ ਆਉਂਦੀ। ਕਹਿਣ ਲੱਗਾ, ਹੱਥ ਜੋੜ ਕੇ ਕਹਿਣ ਲੱਗਾ, ਜੀ ਤੁਹਾਨੂੰ ਗਿਣਤੀ ਨਹੀਂ ਆਉਂਦੀ? ਇੱਕ ਤੋਂ ਬਾਅਦ ਸੱਤ ਨਹੀਂ ਆਉਂਦਾ? ਇੱਕ ਤੋਂ ਬਾਅਦ ਜਿਹੜਾ ਹੈ ਉਹ ਦੋ ਆਉਂਦਾ ਹੈ, ਹਨਾ ਜੀ? ਉਹ ਕਹਿਣ ਲੱਗਾ ਕਿ ਵੀ ਇੱਕ ਤੋਂ ਬਾਅਦ ਤੇ ਤਾਂ ਦੋ ਹੀ ਆਉਂਦਾ ਹੈ। ਕਹਿਣ ਲੱਗੇ, ਗਿਣਤੀ ਕਰੋ ਤੁਸੀਂ, ਫਿਰ ਆਪਾਂ ਦੁਬਾਰਾ ਕਰ ਲੈਂਦੇ ਹਾਂ। ਉਹਨੇ ਫਿਰ ਗਿਣਤੀ ਗਿਣੀ ਹੈ, ਇੱਕ। ਹੁਣ ਉਹ ਫਿਰ ਸੱਤ ਤੇ ਚਲੇ ਜਾਂਦੇ ਆ। ਕਹਿਣ ਲੱਗਾ ਕਿ ਵੀ ਨਹੀਂ, ਇਹਨੂੰ ਗਿਣਤੀ ਨਹੀਂ ਆਉਂਦੀ। ਉਹ ਕਹਿਣ ਲੱਗਾ ਕਿ ਵੀ ਤੇਰੀ ਗੱਲ ਮੈਨੂੰ ਪੱਲੇ ਨਹੀਂ ਪੈਂਦੀ, ਤੂੰ ਇੱਕ ਤੋਂ ਸਿੱਧਾ ਸੱਤ ਤੇ ਚੱਲਿਆ ਜਾਂਦਾ, ਮੈਨੂੰ ਸਮਝਾ ਤਾਂ ਸਹੀ, ਅਸਲ ਕਹਾਣੀ ਕੀ ਹੈ ਤੇਰੀ, ਅਸਲ ਗੱਲ ਕੀ ਹੈ? ਗੁਰੂ ਨਾਨਕ ਮਹਾਰਾਜ ਜੀ ਨੇ ਆਖਿਆ, ਕਹਿਣ ਲੱਗਾ, ਭਾਈ ਤੂੰ ਵਪਾਰ ਕਰਨ ਆਇਆ, ਸੱਚ ਕਹਿਣਾ, ਗਿਣਤੀ 1, 2, 3 ਤੋਂ ਸ਼ੁਰੂ ਹੁੰਦੀ ਹੈ, ਪਰ ਮੈਂ ਤੈਨੂੰ ਸਮਝਾਉਣਾ ਚਾਹੁੰਦਾ, ਇੱਕ ਯਾਦ ਰੱਖੀਂ, ਇੱਕ ਪਰਮਾਤਮਾ ਹੈ, ਉਹ ਇੱਕੋ ਹੀ ਹੈ, ਜਿਹਨੂੰ ਸਤਿਗੁਰੂ ਜੀ ਕਹਿੰਦੇ, ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਕਹਿਣ ਲੱਗਾ ਸੱਤ, ਇੱਕ ਗੱਲ ਚੇਤੇ ਰੱਖੀਂ, ਜੇ ਦੁਨੀਆ ਤੇ ਕੁਝ ਵਰਤਦਾ ਤੇ ਸੱਤ ਨਾਮ ਹੀ ਵਰਤਦਾ। ਗੁਰੂ ਨਾਨਕ ਮਹਾਰਾਜ ਜੀ ਕਿ ਦੁਨੀਆ ਤੇ ਜੇਕਰ ਸੱਚ ਵਰਤਦਾ ਹੈ, ਉਸ ਇੱਕ ਦੇ ਪਸਾਰੇ ਦੇ ਵਿੱਚੋਂ ਸੱਚ ਵਰਤਦਾ ਹੈ, ਤੇ ਤੂੰ ਕਹਿਣਾ 13, ਸਿੱਧਾ 13। ਤੇ ਕਹਿਣ ਲੱਗੇ, ਬੰਦਿਆ ਤੈਨੂੰ ਤੋਲਣਾ ਹੀ ਨਹੀਂ ਆਇਆ, ਤੂੰ ਕਦੀ ਤੇਰਾ ਤੇਰਾ ਕਹਿ ਕੇ ਤੋਲਦਾ, ਰੱਬ ਨੇ ਤੇਰਾ ਹੀ ਹੋ ਜਾਣਾ ਸੀ। ਤੂੰ ਕਦੀ ਆਖਿਆ ਮੈਂ ਸਭ ਕੁਝ ਤੈਨੂੰ ਸੌਂਪਿਆ ਜਾਂ ਤੇਰਾ ਬੰਦਾ, ਤੂੰ ਕਦੀ ਆਖਿਆ? ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਸਾਡਾ ਇੱਕ ਬੋਲ ਗੁਰੂ ਦੇ ਸਾਨੂੰ ਕੋਲ ਲੈ ਕੇ ਵੀ ਜਾ ਸਕਦਾ ਹੈ ਤੇ ਸਾਡਾ ਇੱਕ ਬੋਲ ਸਾਨੂੰ ਗੁਰੂ ਤੋਂ ਦੂਰ ਵੀ ਲੈ ਕੇ ਜਾ ਸਕਦਾ ਹੈ। ਸਾਡਾ ਇੱਕ ਬੋਲ ਗੁਰੂ ਤੋਂ ਦੂਰੀ ਵੀ ਪਵਾ ਸਕਦਾ ਹੈ ਤੇ ਗੁਰੂ ਦੇ ਨੇੜੇ ਵੀ ਲੈ ਕੇ ਜਾ ਸਕਦਾ ਹੈ। ਮੈਂ ਬੇਨਤੀ ਕੀਤੀ ਸੀ, ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਆ ਨਾ, ਵੇਖੋ, ਇਹ ਤਾਂ ਹੋਇਆ ਕਿ ਵੀ ਕੋਈ ਸਾਡੇ ਘਰ ਆਇਆ, ਅਸੀਂ ਉਹਨੂੰ ਪੁੱਛਿਆ ਕਿ ਵੀ ਤੂੰ ਕੌਣ ਹੈ, ਕਿੱਥੋਂ ਆਇਆ? ਪਰ ਅੱਜ ਜਾ ਕੇ ਜਦੋਂ ਉਹ ਸਾਹਮਣੇ ਆਉਂਦਾ, ਉਹਨੂੰ ਕਹਿੰਦੇ ਤੂੰ ਕੌਣ ਹੈ? ਗੁਰੂ ਸਾਹਿਬ ਨੇ ਪੁੱਛਿਆ ਤੂੰ ਕੌਣ ਹੈ? ਹਾਲਾਂਕਿ ਮਾਧੋ ਦਾਸ ਬੈਰਾਗੀ ਨੂੰ ਪੁੱਛਣਾ ਚਾਹੀਦਾ, ਸਤਿਗੁਰੂ ਤੂੰ ਕੌਣ ਹੈ? ਸਤਿਗੁਰੂ ਪੁੱਛ ਰਿਹਾ ਤੂੰ ਕੌਣ ਹੈ? ਤੇ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਮਾਧੋ ਦਾਸ ਬੈਰਾਗੀ ਦੇ ਰੂਪ ਵਿੱਚ ਪਤਾ ਕੀ ਕਹਿੰਦਾ ਹੈ? ਕਹਿਣ ਲੱਗਾ ਮੈਂ ਤੇਰਾ ਬੰਦਾ। ਕਦੀ ਆਪਾਂ ਆਖਿਆ ਸਤਿਗੁਰੂ ਮੈਂ ਤੇਰਾ ਬੰਦਾ? ਨਹੀਂ ਨਾ। ਇੱਕ ਬੋਲ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਲੈ ਆਂਦਾ, ਉਹਨੂੰ ਗਲ ਵਕੜੀ ਵਿੱਚ ਲੈ ਆਂਦਾ। ਕਿੱਥੋਂ ਤੱਕ ਬੇਨਤੀ ਹੈ, ਹੋਰ ਇਤਿਹਾਸ ਦੇ ਵਿੱਚ ਅਨੇਕਾਂ ਬਾਤਾਂ ਨੇ ਸਾਧ ਸੰਗਤ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਤੂੰ ਤੇਰਾ ਤੇਰਾ ਕਹਿ ਕੇ ਤੋਲੇਗਾ ਨਾ, ਅੱਜ ਵੀ ਤੂੰ ਆਪਣੀ ਦੁਕਾਨ, ਆਪਣੇ ਘਰ, ਆਪਣੇ ਕਿਤੇ ਵੀ ਦਫ਼ਤਰ ਵਿੱਚ ਬਹਿ ਕੇ ਤੇਰਾ ਤੇਰਾ ਕਰਕੇ ਤੋਲੇਗਾ, ਸੱਚ ਜਾਣੀ ਤੈਨੂੰ ਸੱਚ ਦਾ ਵਪਾਰ ਕਰਨਾ ਆ ਜਾਏਗਾ। ਫਿਰ ਕਹਿਣਾ ਪਏਗਾ ਗੁਰੂ ਨਾਨਕ ਪਾਤਸ਼ਾਹ ਤੇਰੇ ਨਾਲ ਹੀ ਹੈ, ਤੈਨੂੰ ਸੰਭਾਲ ਹੀ ਕਰਨੀ ਨਹੀਂ ਆਈ ਸੱਚ ਦੀ, ਤੈਨੂੰ ਵਪਾਰੀ ਹੀ ਬਣਨਾ ਨਹੀਂ ਆਇਆ ਸੱਚ ਦਾ। ਉਹ ਵਪਾਰੀ ਕਿਹੜਾ ਸੀ ਜਿਹੜਾ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ 1, 7, 13 ਦਾ ਵਪਾਰ ਕਰਕੇ ਜਦੋਂ ਉੱਠਣ ਲੱਗਾ ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਕਹਿੰਦਾ, ਧੰਨ ਨਾਨਕ ਸਤਿਗੁਰ ਜੀਓ, ਮੈਂ ਵਪਾਰ ਤੇ ਕਰਦਾ ਰਿਹਾ ਪਰ ਤੇਰੇ ਵਰਗਾ ਵਪਾਰ ਕੋ ਨਹੀਂ ਮੈਨੂੰ ਕਰਨਾ ਆਇਆ। ਉਹ ਸੀ ਭਾਈ ਭਗੀਰਥ ਜੀ। ਇਤਿਹਾਸ ਵਿੱਚ ਨਾਮ ਆਉਂਦਾ ਉਹਨਾਂ ਦਾ, ਬੜਾ ਵਪਾਰੀ ਵੱਡਾ ਰਿਹਾ। ਅੱਜ ਜਦੋਂ ਉਹਨੂੰ ਸੱਚ ਦਾ ਵਪਾਰ ਕਰਨਾ ਆਇਆ ਨਾ, ਤੇ ਸੁਲਤਾਨਪੁਰ ਦੀ ਧਰਤੀ ਤੋਂ ਉਹਨੂੰ ਵਪਾਰ ਕਰਨਾ ਆਇਆ। ਉਹੀ ਭਾਈ ਭਗੀਰਥ ਜਿਹੜਾ ਗੁਰੂ ਨਾਨਕ ਪਾਤਸ਼ਾਹ ਨਾਲ ਜੁੜ ਕੇ ਆਪਣਾ ਜੀਵਨ ਸਵਾਰ ਲੈਂਦਾ, ਆਪਣਾ ਆਪ ਸਵਾਰ ਲੈਂਦਾ, ਤੇ ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਸੱਚ ਦਾ ਵਪਾਰ ਹਜੇ ਤੱਕ ਸਿੱਖ ਨਹੀਂ ਪਾਏ। ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਆ, ਹਰ ਰਾਸ ਮੇਰੀ ਮਨ ਵਣਜਾਰਾ। ਰਾਸ ਦਾ ਅਰਥ ਹੁੰਦਾ ਜੀ ਵਣਜ ਵਪਾਰ ਕਰਨ ਵਾਸਤੇ ਧਨ ਦੀ ਪੂੰਜੀ। ਹਰ ਰਾਸ ਮੇਰੀ ਮਨ ਵਣਜਾਰਾ। ਸਤਿਗੁਰ ਕਹਿੰਦੇ ਆਪਣੇ ਗੁਰੂ ਤੋਂ ਮੈਨੂੰ ਸਮਝ ਆਈ। ਵੇਖੋ ਆਪਣੇ ਗੁਰੂ ਤੋਂ, ਹੁਣ ਸਭ ਦਾ ਅਲੱਗ-ਅਲੱਗ ਗੁਰੂ ਥੋੜ੍ਹਾ ਹੈ। ਹੁਣ ਦੁਨੀਆ ਦੇ ਉੱਤੇ ਜਦੋਂ ਝਾਤ ਮਾਰਦੇ ਆ, ਹੁਣ ਜਿਹੜੇ ਗੁਰੂ ਆਪਾਂ ਬਣਾਏ ਆ, ਅਸੀਂ ਕਹਿੰਦੇ ਹਾਂ ਆਪਣਾ ਗੁਰੂ, ਹੋ ਸਕਦਾ ਕੱਲ੍ਹ ਨੂੰ ਉਹ ਬਲਾਤਕਾਰੀ ਨਿਕਲ ਆਵੇ, ਹੋ ਸਕਦਾ ਕੱਲ੍ਹ ਨੂੰ ਉਹਦੇ ਅੰਦਰ ਕੋਈ ਧੋਖਾ ਹੋਵੇ, ਹੋ ਸਕਦਾ ਕਿਤੇ ਭਰਮ ਦੇ ਜਾਲ ਵਿੱਚ ਆਪ ਪਿਆ ਹੋਵੇ, ਉਹ ਆਪਣਾ ਨਹੀਂ ਹੋਇਆ ਕਰਦਾ। ਜਿਹੜਾ ਇਹੋ ਜਿਹਾ ਗੁਰੂ ਹੋਵੇ, ਆਪਣਾ ਗੁਰੂ ਉਹ ਹੋਇਆ ਕਰਦਾ ਜਿਹੜਾ ਇਹਨਾਂ ਵਿੱਚੋਂ ਨਿਕਲ ਕੇ ਸੱਚ ਦੇ ਮਾਰਗ ਤੇ ਪਾ ਦੇਵੇ, ਝੂਠ ਦੇ ਮਾਰਗ ਤੇ ਨਹੀਂ, ਸੱਚ ਦੇ ਮਾਰਗ ਤੇ ਪਾਉਣ ਵਾਲਾ ਉਹੀ ਹੁੰਦਾ ਜਿਹੜਾ ਆਪਣੇ ਆਪ ਵਿੱਚ ਪੂਰਾ ਹੋਵੇ। ਅਧੂਰਾ ਕਦੀ ਆਪਣਾ ਗੁਰੂ ਨਹੀਂ ਹੋ ਸਕਦਾ। ਸਤਿਗੁਰ ਕਹਿੰਦੇ ਆ ਪੂਰਾ ਤੇ ਉਹੀ ਹੈ ਜਿਹਨੇ ਪੂਰੇ ਨੂੰ ਧਿਆਇਆ ਹੁੰਦਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਹ ਹੈ ਮੇਰਾ ਆਪਣਾ ਪੂਰਾ ਗੁਰੂ, ਇਹਦੇ ਵਰਗਾ ਕੋਈ ਦੂਜਾ ਨਹੀਂ। ਇੱਥੇ ਕਹਿੰਦੇ ਆ ਆਪਣੇ ਗੁਰੂ ਤੋਂ ਮੈਨੂੰ ਸਮਝ ਆਈ ਹੈ ਕਿ ਆਤਮਿਕ ਆਨੰਦ ਖੱਟੀ ਖੱਟਣ ਦੇ ਲਈ ਇਹ ਵੀ ਇੱਕ ਰਾਸ ਹੈ। ਆਤਮਿਕ ਆਨੰਦ ਇੱਕ ਰਾਸ ਉਹ ਧਨ ਹੈ ਜਿਹਦੇ ਮਿਲਣ ਦੇ ਨਾਲ ਅੰਦਰ ਆਨੰਦ ਨਾਲ ਭਰ ਜਾਂਦਾ ਹੈ, ਅੰਦਰ ਰਸ ਨਾਲ ਭਰ ਜਾਂਦਾ ਹੈ। ਉਸ ਆਤਮਿਕ ਆਨੰਦ ਦੀ ਖੱਟੀ ਨੂੰ ਖੱਟਣ ਲਈ ਪਰਮਾਤਮਾ ਦਾ ਨਾਮ ਹੀ ਮੇਰੀ ਰਾਸ ਪੂੰਜੀ ਹੋ ਸਕਦੀ ਹੈ। ਰੱਬ ਦਾ ਨਾਮ, ਨਿਰੰਕਾਰ ਦਾ ਨਾਮ ਹੀ ਮੇਰੇ ਲਈ ਅਸਲ ਵਿੱਚ ਉਹ ਜਿਹੜੀ ਆ ਪੂੰਜੀ ਹੈ। ਮੇਰਾ ਮਨ ਇਸ ਹਰ ਰਾਸ ਮੇਰੀ ਮਨ ਵਣਜਾਰਾ।
ਇਸ ਪੂੰਜੀ ਨੂੰ ਇਕੱਠਿਆਂ ਕਰਨ ਦੇ ਲਈ, ਇਸ ਚੀਜ਼ ਦਾ ਵਪਾਰ ਕਰਨ ਦੇ ਲਈ ਹੁਣ ਮਨ ਨੂੰ ਵਣਜਾਰਾ ਬਣਾਉਣਾ ਪੈਣਾ। ਇਸ ਮਨ ਨੂੰ ਵਣਜਾਰਾ ਬਣਾਉਣਾ ਪੈਣਾ। ਮਨ ਵਣਜਾਰਾ ਬਣ ਗਿਆ, ਰਾਸ ਖੱਟੀ ਵਾਲੇ ਪਾਸੇ ਤੁਰ ਪਏਗਾ। ਜੇ ਮਨ ਵਣਜਾਰਾ ਨਾ ਬਣਿਆ ਤੇ ਰਾਸ ਖੱਟੀ ਕਦੀ ਨਹੀਂ ਜਾਣੀ। ਕੱਚਾ ਧਨ ਤੇ ਖੱਟਦਾ ਰਹੇਗਾ, ਕਾਚਾ ਧਨ ਸੰਚੈ ਮੂਰਖ ਗਵਾਰਾ, ਸਾਰੀ ਜ਼ਿੰਦਗੀ ਖੱਟਦਾ ਰਹੇਗਾ। ਪਰ ਜੇ ਮਨ ਵਣਜਾਰਾ ਸੱਚ ਦਾ ਬਣ ਗਿਆ ਤੇ ਸੱਚ ਦਾ ਵਪਾਰ ਕਰਨਾ ਇਹਨੂੰ ਆ ਜਾਏਗਾ। ਸਤਿਗੁਰੂ ਜੀ ਕਹਿੰਦੇ ਆ, ਮੇਰਾ ਮਨ ਇਸ ਵਣਜ ਦਾ ਵਪਾਰੀ ਬਣ ਗਿਆ। ਬੜਾ ਲੰਮਾ ਸਮਾਂ, ਸਾਧ ਸੰਗਤ, 28 ਸਾਲ ਕਿਤੇ ਘੱਟ ਨਹੀਂ ਹੋਇਆ ਕਰਦੇ। ਕਿਤੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਪੁੱਛਿਓ, 28 ਸਾਲ ਜ਼ਿੰਦਗੀ ਦੇ ਤੁਸੀਂ ਵੀ ਵਣਜ ਕੀਤਾ, ਕਿ ਜੋ ਵਣਜ ਕੀਤਾ ਉਹਦੇ ਵਿੱਚੋਂ ਸੱਚ ਦੀ ਭਾਲ ਮਿਲੀ? ਕਿਤੇ ਉਹ ਸੱਚ ਦੀ ਭਾਲ ਕਰਦਿਆਂ ਕਿਤੇ ਸੱਚ ਮਿਲਿਆ? ਉਹ ਇੱਕ ਗੱਲ ਤੁਹਾਨੂੰ ਕਹਿਣਗੇ, ਨਹੀਂ। ਸੱਚ ਉਸ ਦਿਨ ਬਣਿਆ, ਮਨ ਵਪਾਰੀ ਸੱਚ ਦਾ ਉਸ ਦਿਨ ਬਣਿਆ ਜਿਸ ਦਿਨ ਬੀਬੀ ਅਮਰੋ ਜੀ ਪਾਸੋਂ ਗੁਰੂ ਦਾ ਸ਼ਬਦ ਸੁਣਿਆ ਤੇ ਧੰਨ ਗੁਰੂ ਅੰਗਦ ਪਾਤਸ਼ਾਹ ਦੇ ਦਰਸ਼ਨ ਹੋ ਗਏ। ਉਸ ਦਿਨ 9 ਸਾਲ ਗੁਰੂ ਦੀ ਹਜ਼ੂਰੀ ਦੇ ਅੰਦਰ ਰਹਿ ਕੇ, ਮਾਫ ਕਰਨਾ, 12 ਸਾਲ ਰਹਿ ਕੇ ਗੁਰੂ ਦੀ ਹਜ਼ੂਰੀ ਦੇ ਅੰਦਰ ਜੋ ਵਣਜ ਕਾਰ ਸੇਵਾ ਕੀਤੀ ਹੈ ਨਾ, ਸੱਚ ਉਦਣ ਲੱਭਾ, ਨਹੀਂ ਤੇ ਕਿਤੋਂ ਸੱਚ ਨਹੀਂ ਲੱਭਾ। ਸੋ ਸਤਿਗੁਰੂ ਜੀ ਕਹਿੰਦੇ ਆ, ਮੇਰਾ ਮਨ ਇਸ ਵਣਜ ਦਾ ਵਪਾਰੀ ਬਣ ਗਿਆ ਹੈ, ਪਰਮਾਤਮਾ ਦਾ ਨਾਮ ਮੇਰੀ ਰਾਸ ਪੂੰਜੀ ਹੈ ਤੇ ਮੇਰਾ ਮਨ ਵਪਾਰੀ ਹੋ ਗਿਆ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹੁਣ ਮੈਂ ਉਹ ਰਾਸ ਜਿਹੜੀ ਮੈਂ ਇਕੱਠੀ ਕਰਨੀ ਹੈ, ਉਹ ਰਾਸ ਕਿਹੜੀ ਹੈ? ਚੇਤੇ ਰੱਖਣਾ, ਉਹ ਰਾਸ ਹੈ ਸਤ, ਸੰਤੋਖ, ਦਇਆ, ਪਰ ਉਪਕਾਰ, ਇਹ ਕੀ ਹੈ ਜੀ? ਨਿਮਰਤਾ। ਇਹ ਗੁਣ ਮੇਰੀ ਰਾਸ ਨੇ ਤੇ ਇਹਨਾਂ ਨੂੰ ਲੱਭਣ ਦੇ ਲਈ ਮੈਂ ਗੁਰੂ ਦੀ ਮਦਦ ਲਈ, ਮੈਂ ਕਿਸੇ ਦੀ ਮਦਦ। ਵੇਖੋ, ਸੰਤੋਖ ਕੋਈ ਬੰਦਾ ਕਵੇ ਮੈਂ ਤੈਨੂੰ ਦਿੰਨਾ, ਕੋਈ ਡਾਕਟਰ ਕੋਈ ਹਸਪੀਟਲ ਵਿੱਚ ਬੈਠਾ ਕਹਿੰਦਾ ਮੈਂ ਸੰਤੋਖ ਦਿੰਨਾ, ਹੋ ਸਕਦਾ ਝੂਠਾ ਹੈ, ਕਿਉਂਕਿ ਸੰਤੋਖ ਕੋਈ ਡਾਕਟਰ ਨਹੀਂ ਦਿੰਦਾ। ਕੋਈ ਆਖੇ ਵੀ ਮਨ ਦੇ ਵਿੱਚ ਦਇਆ ਮੈਂ ਤੇਰੇ ਪਾ ਦਿਆਂ, ਕੋਈ ਡਾਕਟਰ ਨਹੀਂ ਪਾ ਸਕੇਗਾ। ਜਿਸ ਦਿਨ ਦਇਆ ਤੇਰੇ ਅੰਦਰ ਆਵੇਗੀ, ਜਿਸ ਦਿਨ ਸੰਤੋਖ ਤੇਰੇ ਅੰਦਰ ਆਏਗਾ, ਉਹ ਗੁਰੂ ਤੋਂ ਬਿਨਾਂ ਨਹੀਂ ਤੈਨੂੰ ਮਿਲਣਾ। ਤੇ ਗੁਰੂ ਤੋਂ ਬਿਨਾਂ ਮਿਲਿਆ ਵੀ ਕਿਸੇ ਨੂੰ ਕੁਝ ਨਹੀਂ। ਗੁਰੂ ਰੋਜ਼ ਸਾਨੂੰ ਥਾਲ ਵਿੱਚ ਇਹ ਚੀਜ਼ਾਂ ਟਿਕਾ ਕੇ ਦਿੰਦਾ, ਖਾਣ ਵਾਲਾ ਚਾਹੀਦਾ। ਗੁਰੂ ਤਾਂ ਰੋਜ਼ ਭੋਜਨ ਪਰੋਸਦਾ ਸਾਡੇ ਅੱਗੇ, ਜਿਵੇਂ ਮਾਂ ਬੱਚੇ ਦੇ ਅੱਗੇ ਰੋਜ਼ ਭੋਜਨ ਪਰੋਸਦੀ ਹੈ ਨਾ, ਲੈ ਪੁੱਤ ਖਾ ਲੈ। ਗੁਰੂ ਵੀ ਕਹਿੰਦਾ, ਲੈ ਪੁੱਤ ਮੈਂ ਭੋਜਨ ਪਰੋਸਿਆ, ਤੂੰ ਵੀ ਖਾ ਲੈ। ਉਹ ਕਿਹੜਾ? ਗੁਰੂ ਕਹਿੰਦਾ ਥਾਲ ਵਿੱਚ ਤਿੰਨ ਵਸਤੂ ਪਈਓ, ਕਿਹੜੀਆਂ? ਸਤ, ਸੰਤੋਖ, ਵਿਚਾਰੋ। ਕਿਤੇ ਇਹ ਭੋਜਨ ਖਾ ਕੇ ਤੈਨੂੰ ਸੱਚ ਦੀ ਕਾਰ ਕਰਨੀ ਆ ਜਾਏ। ਗੁਰੂ ਰੋਜ਼ ਤੈਨੂੰ ਭੋਜਨ ਦੇ ਰਿਹਾ। ਗੁਰੂ ਕਦੀ ਨਹੀਂ ਕਹਿੰਦਾ ਮੈਂ ਭੋਜਨ ਨਹੀਂ ਦੇ ਰਿਹਾ, ਗੁਰੂ ਤਾਂ ਰੋਜ਼ ਭੋਜਨ ਦੇ ਰਿਹਾ, ਤੂੰ ਖਾਣ ਵਾਲਾ ਬਣ। ਇੱਕ ਤਰਾਸਦੀ ਇਹ ਵੀ ਆ ਨਾ, ਭੋਜਨ ਖਾ ਤੇ ਲਿਆ ਪਰ ਪਚਿਆ ਨਹੀਂ, ਇਹ ਸਭ ਤੋਂ ਵੱਡੀ ਤਰਾਸਦੀ ਹੈ। ਜੇ ਪਚਿਆ ਨਹੀਂ, ਇਹਦਾ ਮਤਲਬ ਹੈ ਕਿ ਵੀ ਹੁਣ ਕਹਾਣੀ ਜਿਹੜੀ ਹੈ ਉਹ ਖਰਾਬ ਹੋਣ ਵਾਲੀ ਹੈ। ਹੁਣ ਬੰਦਾ ਹਸਪੀਟਲ ਦੇ ਗੇੜੇ ਲਾਏਗਾ, ਦਵਾਈਆਂ ਖਾਏਗਾ, ਕਿਉਂਕਿ ਪਾਚਨ ਸ਼ਕਤੀ ਨਹੀਂ ਹੈ। ਸਤਿਗੁਰੂ ਜੀ ਕਹਿ ਰਹੇ ਭੋਜਨ ਤੇ ਪਾ ਦਿੱਤਾ ਹੈ, ਸੱਤ ਖਾਣਾ, ਸੰਤੋਖ ਖਾਣਾ, ਵਿਚਾਰ, ਇਹ ਪਰੋਸ ਕੇ ਤਾਂ ਮੈਂ ਤੈਨੂੰ ਦੇ ਦਿੱਤਾ ਹੈ, ਪਰ ਇੱਕ ਗੱਲ ਚੇਤੇ ਰੱਖੀ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਖਾਵੇਗਾ ਜਿਹੜਾ, ਜਿਹੜਾ ਪਚਾ ਜਾਏਗਾ ਉਧਾਰ ਉਹਦਾ ਹੋਏਗਾ। ਸਰੀਰ ਨੂੰ ਤਾਕਤ ਉਹਨੂੰ ਮਿਲੇਗੀ ਜਿਹੜਾ ਰੋਟੀ ਪ੍ਰਸ਼ਾਦਾ ਖਾ ਕੇ ਪਚਾ ਗਿਆ, ਤੇ ਜਿੰਨੇ ਵਿਚਾਰੇ ਨੇ ਖਾ ਕੇ ਪਚਾਇਆ ਹੀ ਨਾ, ਉਲਟੀਆਂ ਹੀ ਕਰਦਾ ਰਿਹਾ, ਉਹਨੂੰ ਤਾਕਤ ਕੀ, ਉਹਦੀ ਤੇ ਅੰਦਰਲੀ ਤਾਕਤ ਉਹ ਵੀ ਮਰ ਜਾਣੀ ਹੈ। ਇਹੀ ਹੈ ਨਾ, ਸਤਿਗੁਰੂ ਜੀ ਕਹਿੰਦੇ ਭੋਜਨ ਇਹੋ ਜਿਹਾ ਭਾਈ, ਇਹਨੂੰ ਖਾ ਕੇ ਪਚਾ ਲਏਗਾ ਤੇ ਉਧਾਰ ਹੋ ਜਾਏਗਾ, ਜੇ ਖਾ ਕੇ ਪਚਾ ਹੀ ਨਾ ਹੋਇਆ ਤਾਂ ਹੀ ਤੇ ਕਹਿੰਦਾ ਨਾ, ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ। ਅਸੀਂ ਖਾ ਤੇ ਲੈਂਦੇ ਹਾਂ, ਪਚਾ ਨਹੀਂ ਸਾਡੇ ਤੋਂ ਹੁੰਦਾ। ਸਰੋ ਵਿਚਾਰ ਸਤਿਗੁਰੂ ਜੀ ਕਹਿੰਦੇ ਹਰ ਹਰ ਨਿਤ ਜਪਿਓ ਜੀਉ ਲਾਹਾ ਖੱਟਿਓ ਦਿਹਾੜੀ। ਜਿਹੜੇ ਦਿਨ ਰਾਤ ਪਰਮਾਤਮਾ ਹਰੀ ਨੂੰ ਸਿਮਰਦੇ ਆ, ਭਾਵ ਜਿਹੜੇ ਆਤਮਿਕ ਆਨੰਦ ਨੂੰ ਮਾਣਦੇ ਆ, ਹੇ ਭਾਈ ਤੁਸੀਂ ਵੀ ਪ੍ਰੇਮ ਨਾਲ ਸਦਾ ਹਰੀ ਦਾ ਨਾਮ ਜਪਿਆ ਕਰੋ ਤੇ ਹਰ ਰੋਜ਼ ਆਤਮਿਕ ਆਨੰਦ ਦਾ ਲਾਭ ਖੱਟੋ। ਹਰ ਹਰ ਨਿਤ ਜਪਿਓ ਜੀਉ ਲਾਹਾ ਖੱਟਿਓ ਦਿਹਾੜੀ, ਇਹ ਧਨ ਤਿੰਨਾ ਮਿਲਿਆ ਜਿਨ ਹਰ ਆਪੇ ਭਾਣਾ। ਸਤਿਗੁਰੂ ਜੀ ਕਹਿੰਦੇ ਆ ਇਹ ਧਨ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਨੂੰ ਦੇਣਾ ਪ੍ਰਭੂ ਨੂੰ ਆਪ ਹੀ ਚੰਗਾ ਲੱਗਦਾ। ਦੇਖੋ ਆਪਾਂ ਪਿੱਛੇ 3 ਨੰਬਰ ਸ਼ਬਦ ਆਨੰਦ ਸਾਹਿਬ ਦੀ ਬਾਣੀ ਦੀ ਪੌੜੀ ਨੰਬਰ 3, ਉਹਦੇ ਵਿੱਚ ਇਹ ਵਿਚਾਰ ਕੀਤੀ ਸੀ ਕਿ ਵੀ ਘਰ ਤਾਂ ਤੇਰਾ ਸਭ ਕੁਛ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਭਾਵੇ। ਜਿਸ ਦੇਹ ਸੋ ਪਾਵੇ ਦਾ ਭਾਵ ਅਰਥ ਕੀ ਸੀ? ਜਿਹਨੂੰ ਜਿਹੜਾ ਤੈਨੂੰ ਚੰਗਾ ਲੱਗਦਾ ਉਹਦੀ ਝੋਲੀ ਵਿੱਚ ਪਾਉਣਾ। ਸਤਿਗੁਰ ਜਿਹੜਾ ਤੈਨੂੰ ਚੰਗਾ ਨਹੀਂ ਲੱਗਦਾ ਉਹਨੂੰ ਤੂੰ ਦਿੰਦਾ ਵੀ ਨਹੀਂ। ਦਾਤਾ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇ। ਜਿਹਨੂੰ ਦਿੰਦਾ ਉਹਨੂੰ, ਜਿਹੜਾ ਉਹਨੂੰ ਭਾ ਗਿਆ, ਚੰਗਾ ਲੱਗ ਗਿਆ। ਹੁਣ ਆਪਾਂ ਸਾਡੇ ਤੇ ਇਹ ਆਪਾਂ ਵੇਖਣਾ ਕਿ ਵੀ ਆਪਾਂ ਗੁਰੂ ਨੂੰ ਚੰਗੇ ਲੱਗੇ ਕਿ ਨਹੀਂ ਲੱਗੇ। ਜੇ ਤਾਂ ਆਪਾਂ ਗੁਰੂ ਨੂੰ ਚੰਗੇ ਲੱਗੇ ਤੇ ਚੇਤੇ ਰੱਖਣਾ ਦਾਤ ਦੇ ਦਿੱਤੀ। ਤੇ ਮੈਂ ਕੱਲ੍ਹ ਇੱਕ ਬੇਨਤੀ ਕੀਤੀ ਸੀ ਸਵੇਰ ਦੀ ਵਿਚਾਰ ਦੇ ਅੰਦਰ, ਕਈ ਵਾਰ ਸਾਡਾ ਇਹ ਸਵਾਲ ਹੁੰਦਾ ਜੀ ਤੁਸੀਂ ਤਾਂ ਰੋਜ਼ ਗੁਰਦੁਆਰੇ ਜਾਂਦੇ ਹੋ, ਰੋਜ਼ ਮੱਥਾ ਟੇਕਦੇ ਹੋ, ਰੋਜ਼ ਬਾਣੀ ਪੜ੍ਹਦੇ ਹੋ, ਰੋਜ਼ ਬਾਣੀ ਸੁਣਦੇ ਹੋ, ਰੋਜ਼ ਬਾਣੀ ਵਿਚਾਰਦੇ ਹੋ, ਤੁਹਾਡਾ ਦੁੱਖ ਨਹੀਂ ਗੁਰੂ ਨੇ ਕੱਟਿਆ, ਕਹਾਣੀ ਕੀ ਹੈ? ਤੁਸੀਂ ਤਾਂ ਰੋਜ਼ ਗੁਰੂ ਦੀ ਗੱਲ ਸੁਣਦੇ ਹੋ।
ਵੇਖੋ, ਇੱਕ ਬੇਨਤੀ ਕਰਾਂ, ਗੁਰੂ ਨੂੰ ਨੀਵਾਂ ਵਿਖਾਣ ਦੀ ਬਜਾਏ ਸਾਨੂੰ ਪਤਾ ਕੀ ਕਹਿਣਾ ਚਾਹੀਦਾ ਹੈ? ਜੇ ਗੁਰੂ ਨੇ ਹਜੇ ਤੱਕ ਮੇਰੇ ਦੁੱਖ ਦਾ ਕੋਈ ਹੱਲ ਨਹੀਂ ਕੀਤਾ, ਹੋ ਸਕਦਾ ਹਜੇ ਮੈਂ ਪਾਤਰ ਹੀ ਨਾ ਬਣਿਆ ਹੋਵਾਂ, ਤਾਂ ਕਰਕੇ ਇਹ ਸਭ ਕੁਝ ਨਾ ਹੋਇਆ ਹੋਵੇ। ਵੇਖੋ, ਜਿਹੜੇ ਇਹ ਗੱਲ ਕਹਿੰਦੇ ਆ ਸੱਚ ਵਿੱਚ ਮੈਨੂੰ ਗੁਰੂ ਨੇ ਕੁਝ ਨਹੀਂ ਦਿੱਤਾ, ਤੂੰ ਗੁਰੂ ਨੂੰ ਨੀਵਾਂ ਵਿਖਾ ਕੇ ਗੁਰੂ ਨਾਲੋਂ ਆਪਣੇ ਆਪ ਨੂੰ ਤੋੜ ਲਿਆ। ਇੱਕ ਉਹ ਵੀ ਸੱਜਣ ਸਨ ਜਿਹੜੇ ਹੱਥ ਜੋੜ ਕੇ ਕਹਿੰਦੇ ਮੈਂ ਗੁਰੂ ਦਾ ਪਾਤਰ ਹੀ ਨਹੀਂ ਬਣਿਆ, ਹੋ ਸਕਦਾ ਮੇਰੇ ਵਿੱਚ ਕੋਈ ਘਾਟ ਹੋਵੇ, ਮੇਰੇ ਵਿੱਚ ਕੋਈ ਕਮੀ ਹੋਵੇ, ਤਾਂ ਕਰਕੇ ਮੇਰੀ ਗੁਰੂ ਨੇ ਅਜੇ ਤੱਕ ਸੁਣੀ ਨਾ ਹੋਵੇ। ਪਰ ਗੁਰੂ ਤੇ ਸੱਦ ਸੁਣਦਾ, ਸੱਦ ਵੇਖਦਾ, ਉਹ ਤੇ ਰੋਜ਼ ਸੁਣਦਾ ਤੇ ਕਈਆਂ ਦੀਆਂ ਸੁਣਦਾ, ਸਭ ਦੀਆਂ ਸੁਣਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਬੰਦਿਆ ਤੇਰੇ ਵਿੱਚ ਘਾਟ ਹੁੰਦਾ, ਗੁਰੂ ਨੀਵਾਂ ਨਹੀਂ ਹੈ, ਗੁਰੂ ਅੱਜ ਵੀ ਉਹੀ ਹੈ। ਸੋ ਸਤਿਗੁਰੂ ਜੀ ਕਹਿੰਦੇ ਆ, ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ, ਜਿਨ੍ਹਾਂ ਤੇ ਕਿਰਪਾ ਕੀਤੀ, ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਇਹ ਧਨ ਉਹਨਾਂ ਨੂੰ ਮਿਲਿਆ। ਕਹਿ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਨਾਨਕ ਦਾਸ ਆਖਦਾ ਹੈ ਪਰਮਾਤਮਾ ਦਾ ਨਾਮ ਮੇਰੀ ਪੂੰਜੀ ਬਣ ਗਈ ਹੈ, ਹੁਣ ਗੁਰੂ ਦੀ ਕਿਰਪਾ ਨਾਲ ਮੈਂ ਆਤਮਿਕ ਆਨੰਦ ਦੀ ਖੱਟੀ ਖੱਟਦਾ ਹਾਂ। ਪਹਿਲਾਂ ਮੈਂ ਉਹ ਖੱਟੀ ਨਹੀਂ ਸੀ ਖੱਟੀ, ਪਰ ਜਦੋਂ ਦਾ ਮੈਨੂੰ ਗੁਰੂ ਪ੍ਰਾਪਤ ਹੋਇਆ, ਜਦੋਂ ਦਾ ਮੈਨੂੰ ਇਹੋ ਜਿਹਾ ਗੁਰੂ ਮਿਲਿਆ, ਉਦੋਂ ਦੀ ਮੈਂ ਆਤਮਿਕ ਆਨੰਦ ਦੀ ਖੱਟੀ ਖੱਟਣ ਲੱਗ ਗਿਆ। ਸੋ ਸਤਿਗੁਰੂ ਦਾਤਾ ਕਿਰਪਾ ਕਰੇ, ਕਿਤੇ ਇਹ ਰਾਸ ਵਣਜਾਰੇ ਬਣ ਕੇ ਸਾਨੂੰ ਵੀ ਖੱਟਣੀ ਆ ਜਾਏ, ਸੱਚ ਦੇ ਵਪਾਰੀ ਬਣ, ਸੱਚ ਦੇ ਮਾਰਗ ਤੇ ਤੁਰਨਾ ਸਾਨੂੰ ਆ ਜਾਏ, ਇਹੋ ਜਿਹੇ ਵਪਾਰੀ ਬਣੀਏ। ਸੋ ਭੁੱਲਾਂ ਦੀ ਖਿਮਾ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਬੋਲਦਿਆਂ ਪਾਸੋਂ ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰੂ ਜੀ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤੈ ਪਾਇਆ ਸਹਿਜ ਸੇਤੀ ਮਨ ਵਜੀਆਂ।